ਵਿਆਹ ਕਰਵਾਉਣ ਆਈ ਅਮਰੀਕੀ ਪੰਜਾਬਣ ਦਾ ਦਰਦਨਾਕ ਕਤਲ। ਮੁਲਜ਼ਮ ਨੇ ਕਤਲ ਕਰਕੇ ਲਾਸ਼ ਨੂੰ ਸਾੜ ਕੇ ਹੱਡੀਆਂ ਸੂਏ 'ਚ ਵਹਾਈਆਂ। 2 ਮਹੀਨਿਆਂ ਬਾਅਦ ਹੋਇਆ ਵੱਡਾ ਖੁਲਾਸਾ ਤੇ ਮੁਲਜ਼ਮ ਹੋਇਆ ਗ੍ਰਿਫਤਾਰ। ਕਤਲ ਲਈ ਮੁਲਜ਼ਮ ਨੂੰ ਮਿਲਣੀ ਸੀ ਵੱਡੀ ਰਕਮ, ਤਾਂ ਹੀ ਕੀਤਾ ਕਾਂਡ। ਜੀ ਹਾਂ, ਅਮਰੀਕਾ ਦੇ ਸਿਆਟਲ ਸ਼ਹਿਰ ਦੇ ਵਿੱਚ ਰਹਿਣ ਵਾਲੀ ਇੱਕ 72 ਸਾਲ ਦੀ NRI ਔਰਤ ਵਿਆਹ ਕਰਵਾਉਣ ਦੇ ਲਈ ਪੰਜਾਬ ਆਈ ਤੇ ਉਸ ਨੂੰ ਇੰਗਲੈਂਡ ਰਹਿੰਦੇ ਇੱਕ NRI ਵੱਲੋਂ ਵਿਆਹ ਕਰਵਾਉਣ ਦਾ ਵਾਅਦਾ ਕੀਤਾ ਗਿਆ ਸੀ ਤੇ ਉਸ ਨੂੰ ਪੰਜਾਬ ਬੁਲਾਇਆ ਸੀ। ਇਸ ਦੇ ਚਲਦੇ ਹੀ ਔਰਤ ਪੰਜਾਬ ਆ ਗਈ ਤੇ ਇੱਕ ਦਿਨ ਅਚਾਨਕ ਉਸ ਦਾ ਫੋਨ ਨੰਬਰ ਉਸ ਦੀ ਭੈਣ ਨੇ ਮਿਲਾਇਆ ਤਾਂ ਫੋਨ ਅੱਗੋਂ ਬੰਦ ਆ ਰਿਹਾ ਸੀ। ਕਈ ਵਾਰ ਫੋਨ ਮਿਲਾਇਆ ਲੇਕਿਨ ਅੱਗੋਂ ਫੋਨ ਵਾਰ-ਵਾਰ ਬੰਦ ਆ ਰਿਹਾ ਸੀ ਤਾਂ ਭੈਣ ਨੂੰ ਸ਼ੱਕ ਹੋਇਆ ਤਾਂ ਉਸਨੇ ਭਾਰਤ ਦੇ ਵਿੱਚ ਅਮਰੀਕੀ ਅੰਬੈਸੀ ਤੋਂ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਤਫਤੀਸ਼ ਤੋਂ ਬਾਅਦ ਵੱਡਾ ਖੁਲਾਸਾ ਹੋਇਆ ਹੈ। ਦਰਅਸਲ ਜੁਲਾਈ ਮਹੀਨੇ ਦੇ ਵਿੱਚ ਅਮਰੀਕਾ ਰਹਿੰਦੀ ਔਰਤ ਦੀ ਭੈਣ ਨੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਸੀ ਕਿ ਉਸ ਦੀ ਭੈਣ ਦਾ ਕਤਲ ਕੀਤਾ ਗਿਆ ਹੈ ਤੇ ਉਸ ਦੀ ਲਾਸ਼ ਨੂੰ ਬਰਾਮਦ ਕਰਵਾਇਆ ਜਾਵੇ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਇੱਕ ਮੁਲਜ਼ਮ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਪੁੱਛਗਿੱਛ ਸ਼ੁਰੂ ਕੀਤੀ। ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਅਮਰੀਕਾ ਤੋਂ ਆਈ ਰੁਪਿੰਦਰ ਕੌਰ ਪੰਧੇਰ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਇਹ ਕਤਲ ਮੁਲਜ਼ਮ ਨੇ UK ਦੇ ਵਿੱਚ ਰਹਿ ਰਹੇ ਇੱਕ ਵਿਅਕਤੀ ਦੇ ਕਹਿਣ ਤੇ ਕੀਤਾ ਸੀ ਤੇ ਮ੍ਰਿਤਕ ਨੇ ਮੁਲਜ਼ਮ ਅਤੇ ਉਸਦੇ ਭਰਾ ਦੇ ਖਾਤਿਆਂ ਦੇ ਵਿੱਚ ਵੱਡੀਆਂ ਰਕਮਾਂ ਵੀ ਟ੍ਰਾਂਸਫਰ ਕੀਤੀਆਂ ਸੀ ਤੇ ਕਤਲ ਦੇ ਲਈ ਵੀ ਮੁਲਜ਼ਮ ਨੂੰ ਸਾਜ਼ਿਸ਼ਕਰਤਾ ਵੱਲੋਂ ਵੱਡੀ ਰਕਮ ਮਿਲਣੀ ਸੀ। ਮਾਮਲਾ ਦਰਅਸਲ ludhiana ਦੇ ਪਿੰਡ kila raipur ਦਾ ਹੈ, ਜਿੱਥੇ ਕਿ ਪੁਲਿਸ ਤਫਤੀਸ਼ ਦੇ ਵਿੱਚ ਵੱਡਾ ਤੇ ਦਿਲ ਦਹਿਲਾਊ ਖੁਲਾਸਾ ਵੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਨੇ ਰੁਪਿੰਦਰ ਕੌਰ ਪੰਧੇਰ ਦਾ ਪਹਿਲਾ ਕਤਲ ਕੀਤਾ ਤੇ ਸਬੂਤਾਂ ਨੂੰ ਖੁਰਦ-ਬੁਰਦ ਕਰਨ ਦੇ ਲਈ ਲਾਸ਼ ਨੂੰ ਸਾੜ ਦਿੱਤਾ ਤੇ ਹੱਡੀਆਂ ਨੂੰ ਇੱਕ ਸੂਏ ਦੇ ਵਿੱਚ ਵਹਾ ਦਿੱਤਾ।
ਅੱਜ ਬਰਾਮਦ ਕਰਵਾਈਆਂ ਉਹ ਸਾਰੀਆਂ। ਇਹਦੇ ਵਿੱਚ ਚਰਨਜੀਤ ਸਿੰਘ ਇੰਗਲੈਂਡ ਦਾ, ਉਹ ਵੀ ਅਸੀਂ ਮੁਲਜ਼ਮ ਬਣਾਤਾ, ਕਿਉਂਕਿ ਇਹ lady ਦਾ ਕੋਈ ਵੀ ਇੱਥੇ ਵਾਰਸ ਨਹੀਂ ਸੀਗਾ। ਅਸੀਂ ਇਹਦੀ ਸਿਸਟਰ ਨੂੰ ਇੰਸ਼ੋਰੈਂਸ ਦਵਾਈ ਹੈ ਵੀ ਅਸੀਂ ਪੰਜਾਬ ਪੁਲਿਸ ਹੈ, ਇਹਦੇ ਵਾਸਤੇ ਹੈ, ਇੱਥੇ ਦੀ ਹਰੇਕ ਹੈਲਪ ਕਰਾਂਗੇ। ਜੋ ਵੀ ਇਹਦੇ ਖਿਲਾਫ ਮੁਕੱਦਮਾ ਜੋ ਇਹਦੇ ਖਿਲਾਫ ਦਰਜ ਹੋਇਆ, ਉਹਦੇ 'ਚ ਅਸੀਂ ਇਹਨੂੰ ਇੰਸ਼ੋਰ ਦਵਾਉਂਦੇ ਹਾਂ ਵੀ ਅਸੀਂ ਐਂਡ ਤੱਕ ਜਾਵਾਂਗੇ ਵੀ ਤਾਂ ਕਿ ਇਹਨੂੰ ਸਜ਼ਾ ਕਰਾ ਸਕੀਏ।
Bureau report, Jagbani TV.